ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਰਪੰਚ ਵੀਰ ਸਿੰਘ ਡੇਅਰੀ ਫਾਰਮ ਤੋਂ, ਪਿੰਡ ਬਾਜਾਖਾਨਾ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ। ਅੱਜ ਜੀ ਤੁਹਾਨੂੰ ਆਪਾਂ ਬਾਈ ਅੰਮ੍ਰਿਤਸਰ ਤੋਂ ਆ, ਦੋ ਮੱਝਾਂ ਸੇਲ ਕੀਤੀਆਂ ਬਾਈ ਨੂੰ, ਪੂਰੀਆਂ ਟੌਪ ਕੁਆਲਿਟੀ ਸਿਰੇ ਸੱਟ ਦੀਆਂ, ਬਹੁਤ ਚੰਗੀਆਂ ਝੋਟੀਆਂ ਦਿੱਤੀਆਂ ਬਾਈ ਨੂੰ, ਤੇ ਆਪਾਂ ਤੁਹਾਡੀ ਉਹਨਾਂ ਨਾਲ ਗੱਲ ਕਰਾਉਣੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਆਪਣਾ ਪਿੰਡ ਕਿਹੜਾ ਤੇ?
ਜ਼ਿਲ੍ਹਾ ਤਰਨਤਾਰਨ।
ਹਾਂਜੀ।
ਪਿੰਡ ਬੈਂਕਾ।
ਪਿੰਡ ਬੈਂਕਾ, ਠੀਕ। ਤੇ ਤੁਹਾਨੂੰ ਆਪਣੇ ਕੋਲੋਂ ਮੱਝਾਂ ਲੈ ਕੇ ਆਂਦੇ ਨੂੰ ਕਿੰਨਾ ਟਾਈਮ ਹੋ ਗਿਆ ਜੀ?
ਮੇਰਾ ਖਿਆਲ ਹੋ ਗਿਆ ਨੇ 20 ਕੁ ਸਾਲ ਦੇ ਲਾਗੇ ਬੰਨੇ, 15।
ਠੀਕ ਹੈ, ਠੀਕ ਹੈ ਜੀ। ਤੇ ਮੱਝਾਂ ਕਿਹੋ ਜਿਹੀਆਂ ਹੁੰਦੀਆਂ ਜਿਹੜੀਆਂ ਦਿੰਨੇ ਆਪਾਂ ਤੁਹਾਨੂੰ?
ਮੱਝਾਂ ਛੱਬੇ ਤੇਰੀਆਂ ਇੱਕ ਨੰਬਰ।
ਠੀਕ ਹੈ ਜੀ, ਠੀਕ ਹੈ ਜੀ। ਤੇ ਕੋਈ ਆਪਣੇ ਨਾਲ, ਕੋਈ ਆਪਾਂ ਤੁਹਾਡੇ ਨਾਲ 420 ਜਾਂ ਕਿਸੇ ਨਾਲ ਉਹੋ ਜਿਹੀ ਗੱਲਬਾਤ?
ਨਾ ਨਾ ਨਾ। ਮੈਂ ਤਾਂ ਕਦੀ ਧਾਰ ਵੀ ਨਹੀਂ ਮਾਰੀ ਤੇ।
ਹਾਂਜੀ ਹਾਂਜੀ।
ਏਦਾਂ ਹੀ ਚੜਾ ਲੈਂਦਾ ਕਈ ਵਾਰ।
ਠੀਕ ਹੈ ਜੀ। ਤੇ ਕਿੰਨੀਆਂ ਮੱਝਾਂ ਜੀ ਆਪਣੇ ਕੋਲੇ ਇਸ ਟਾਈਮ?
ਹੁਣ ਇਸ ਟਾਈਮ ਤੇ 10 ਕੀ ਆ। ਉਸ ਤਰ੍ਹਾਂ ਆਪਾਂ ਕਰਾਂਗੇ 20।
ਅੱਛਾ ਜੀ। ਠੀਕ ਹੈ ਜੀ। ਪਹਿਲਾਂ ਬਾਈਆਂ ਦਾ ਸੀਗਾ ਸੇਲ ਪਰਚੇਜ ਦਾ ਕੰਮ ਜੀ, ਤੇ ਬਾਈ ਦੀ ਨਾ ਇੱਕ ਆਹ ਬਾਂਹ ਚਲੀ ਗਈ ਸੀਗੀ ਤੇ ਮੁੜ ਕੇ ਕੰਮ ਬੰਦ ਕਰਤਾ ਸੀਗਾ।
ਹਾਂ, ਥੋੜਾ ਐਕਸੀਡੈਂਟ ਹੋ ਗਿਆ ਤੇ ਫਿਰ ਕੰਮ ਖਰਾਬ ਹੋ ਗਿਆ। ਹਾਂ।
ਉਸ ਤੋਂ ਬਾਅਦ ਫਿਰ ਇਹਨਾਂ ਨੇ ਬਾਈਆਂ ਨੇ ਹੁਣ ਸਟਾਰਟ ਕੀਤਾ ਏ ਤੇ ਬਹੁਤ ਮਾਲ ਦਿੱਤਾ ਬਾਈ।
ਹਾਂ।
ਇਹਨਾਂ ਦਾ ਵਪਾਰ ਲੈਣ ਦਾ ਕੰਮ ਸੀ, 5-5 10-10 ਮੱਝਾਂ ਅਸੀਂ ਦਿੰਦੇ ਰਹੇ ਇਹਨਾਂ ਨੂੰ, ਤੇ ਮਾਲਕ ਦੀ ਕਿਰਪਾ ਨਾਲ ਹੁਣ ਮੱਝਾਂ ਜਾ ਵੜੀਆਂ, ਚਾਰ ਮੱਝਾਂ ਪਹਿਲਾਂ ਜਾ ਵੜੀਆਂ ਤੇ ਦੋ ਹੁਣ ਗਈਆਂ। ਇਸ ਤੋਂ ਬਾਅਦ ਜਾਣੀ ਕਿ ਲਗਾਤਾਰ ਮੱਝਾਂ ਜਾਈ ਜਾਣਗੀਆਂ ਜੀ। ਆਹ ਦੇਖ ਲਓ ਜੀ, ਟੌਪ ਕੁਆਲਿਟੀ ਦਾ ਮਾਲ ਦਿੱਤਾ ਸਾਰੇ ਹੀ। ਮਾਲਕ ਤੰਦਰੁਸਤੀ ਰੱਖੇ ਇਹਨਾਂ ਨੂੰ। ਆ ਵੀ ਮੱਝ ਘੱਟ ਤੋਂ ਘੱਟ ਮੇਰੇ ਹਿਸਾਬ ਨਾਲ ਮਾਲਕਾਂ ਨੇ ਬਹੁਤ ਚੰਗਾ ਦੁੱਧ ਦੱਸਿਆ ਜੀ, ਤੇ ਇਹਦਾ ਵੀ ਚੰਗਾ ਹੁਣ ਤਿਆਰ ਹੈ। ਇਹ ਗੱਭਣ ਆ ਇਸ ਟਾਈਮ ਤੇ ਆਹ ਸੂਈ ਵੀ ਹੈ ਜੀ। ਠੀਕ ਹੈ ਜੀ। ਤੇ ਬਾਕੀ ਹੋਰ ਵੀਡੀਓ ਆਪਾਂ ਤੁਹਾਨੂੰ ਦਿਖਾਵਾਂਗੇ, ਇੱਕ ਦੋ ਦਿਨਾਂ ਤੱਕ ਨਵੀਂ ਵੀਡੀਓ ਪਾਵਾਂਗੇ ਆਪਾਂ YouTube ਤੇ। ਆਪਣਾ ਮਾਲ ਆਉਣ ਵਾਲਾ ਜੀ ਉੱਧਰੋਂ ਹਰਿਆਣੇ ਚੋਂ, ਤੇ ਉਦੋਂ ਆਪਾਂ ਤੁਹਾਨੂੰ ਵੀਡੀਓ ਪਾਵਾਂਗੇ ਜੀ। ਧੰਨਵਾਦ ਜੀ।